ਜੋ ਔਰਤਾਂ ਚੁੱਪ ਰਹਿ ਕੇ ਵੀ ਪਹਾੜ ਵਰਗਾ ਸਬਰ ਰੱਖਦੀਆਂ ਨੇ। ਬਹੁਤ ਸਾਰੀਆਂ ਅਜਿਹੀਆਂ ਔਰਤਾਂ ਨੂੰ ਮੈਂ ਵੀ ਜਾਣਦੀ ਹਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਨੇ, ਤਕਲੀਫ ਨੇ, ਪਰ ਫਿਰ ਵੀ ਉਹ ਮੁਸਕਰਾ ਕੇ ਮਿਲਦੀਆਂ ਨੇ, ਕਦੇ ਵੀ ਹਿੰਮਤ ਨਹੀਂ ਹਾਰਦੀਆਂ। ਤੇ ਉਹਨਾਂ ਨੂੰ ਕਦੇ ਕੋਈ ਪੁੱਛਦਾ ਵੀ ਨਹੀਂ ਕਿ ਤੁਹਾਡੀ ਇਸ ਮੁਸਕਰਾਹਟ ਦੇ ਪਿੱਛੇ ਕਿੰਨਾ ਕੁ ਦਰਦ ਹੈ। ਬਹੁਤੇ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਚੱਲਦਾ ਕਿ ਇਸ ਔਰਤ ਦੇ ਮੁਸਕਰਾਹਟ ਦੇ ਪਿੱਛੇ ਕੋਈ ਦਰਦ ਵੀ ਹੋ ਸਕਦਾ ਹੈ, ਕਿਉਂਕਿ ਉਹ ਮਜ਼ਬੂਤ ਹੀ ਇੰਨੀਆਂ ਦਿਖਦੀਆਂ ਨੇ। ਤੇ ਅੱਜ ਦਾ ਵੀਡੀਓ ਜੋ ਹੈ, ਉਹ ਉਹਨਾਂ ਔਰਤਾਂ ਲਈ ਹੀ ਹੈ ਜਿਹੜੀਆਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਹਿੰਦੀਆਂ ਨੇ ਪਰ ਬੋਲਦੀਆਂ ਨਹੀਂ। ਅੱਜ ਦੇ ਵੀਡੀਓ ਵਿੱਚ ਆਪਾਂ ਮਜ਼ਬੂਤ ਔਰਤਾਂ ਦੇ 7 ਲੱਛਣਾਂ ਬਾਰੇ ਗੱਲਬਾਤ ਕਰਾਂਗੇ। ਜਿਹੜਾ ਕਿ ਸੱਤਵਾਂ ਲੱਛਣ ਹੈ, ਉਹ ਬਹੁਤ ਦੇਰ ਬਾਅਦ ਲੋਕਾਂ ਨੂੰ ਸਮਝ ਵਿੱਚ ਆਉਂਦਾ ਹੈ, ਇਸ ਲਈ ਵੀਡੀਓ ਪੂਰਾ ਦੇਖਿਓ। ਅੱਜ ਦਾ ਵੀਡੀਓ ਇੱਕ ਮਜ਼ਬੂਤ ਔਰਤ ਦੇ ਵਿੱਚ ਕਿਹੜੀਆਂ 7 ਨਿਸ਼ਾਨੀਆਂ ਹੁੰਦੀਆਂ ਹਨ, ਉਹਦੇ ਬਾਰੇ ਹੈ। ਤਾਂ ਪਹਿਲੀ ਨਿਸ਼ਾਨੀ ਕਿਹੜੀ ਹੈ ਮਜ਼ਬੂਤ ਔਰਤ ਦੀ? ਮਜ਼ਬੂਤ ਔਰਤ ਦੀ ਪਹਿਲੀ ਨਿਸ਼ਾਨੀ ਇਹ ਹੁੰਦੀ ਆ ਵੀ ਉਹ ਕਦੇ ਵੀ ਆਪਣਾ ਦਰਦ ਹੈ ਜਿਹੜਾ, ਉਹ ਸਭ ਦੇ ਸਾਹਮਣੇ ਨਹੀਂ ਰੱਖਦੀ, ਕਿਉਂਕਿ ਉਹ ਜਾਣਦੀ ਹੈ ਕਿ ਸਾਰੇ ਲੋਕ ਉਸ ਦੇ ਦਰਦ ਨੂੰ ਸਮਝਦੇ ਨਹੀਂ ਹੈਗੇ। ਬਹੁਤੇ ਲੋਕ ਹੁੰਦੇ ਨੇ ਜੋ ਉਸ ਦਾ ਦਰਦ ਸੁਣ ਕੇ ਉਸ ਦਾ ਮਜ਼ਾਕ ਉਡਾਉਂਦੇ ਨੇ, ਕਿਉਂਕਿ ਜੋ ਦਰਦ ਹੈ ਉਹ ਸਭ ਦੇ ਨਾਲ ਵੰਡਿਆ ਨਹੀਂ ਜਾ ਸਕਦਾ, ਕੁਝ ਲੋਕਾਂ ਦੇ ਨਾਲ ਹੀ ਵੰਡਿਆ ਜਾ ਸਕਦਾ ਜੋ ਉਸ ਦੇ ਦਰਦ ਨੂੰ ਸਮਝ ਸਕਣ। ਤੇ ਅਜਿਹੀ ਔਰਤ ਉਹਨਾਂ ਲੋਕਾਂ ਦੀ ਪਹਿਚਾਣ ਚੰਗੀ ਤਰੀਕੇ ਨਾਲ ਕਰ ਲੈਂਦੀ ਹੈ ਕਿ ਜਿਹਦੇ ਨਾਲ ਉਹਨਾਂ ਨੇ ਆਪਣੇ ਦੁੱਖ ਦਰਦ ਵੰਡਣੇ ਹੁੰਦੇ ਹਨ, ਅਤੇ ਉਹਨੂੰ ਪਤਾ ਹੁੰਦਾ ਹੈ ਕਿ ਕਿਹੜੇ ਵਿਅਕਤੀ ਤੋਂ ਇਹ ਦਰਦ ਲੁਕਾਉਣੇ ਨੇ ਔਰ ਕਿਸ ਵਿਅਕਤੀ ਦੇ ਨਾਲ ਆਪਣੀ ਗੱਲਬਾਤ ਹੈ ਜਿਹੜੀ ਉਹ ਕਰਨੀ ਹੈ। ਸਾਈਕੋਲੋਜੀ ਕਹਿੰਦੀ ਹੈ ਕਿ ਜਿਹੜੀ ਔਰਤ ਹਰ ਕਿਸੇ ਨੂੰ ਆਪਣੇ ਜਜ਼ਬਾਤ ਨਹੀਂ ਦਿਖਾਉਂਦੀ, ਉਹ ਕਮਜ਼ੋਰ ਨਹੀਂ ਹੁੰਦੀ, ਬਲਕਿ ਉਹ ਜਾਣਦੀ ਹੈ ਕਿ ਆਪਣੇ ਆਪ ਨੂੰ ਪ੍ਰੋਟੈਕਟ ਕਿਵੇਂ ਕਰਨਾ ਹੈ। ਔਰਤ ਦੀ ਚੁੱਪੀ ਉਸ ਦੀ ਹਾਰ ਨਹੀਂ ਹੁੰਦੀ, ਬਲਕਿ ਉਸ ਦੀ ਹਿਫਾਜ਼ਤ ਹੁੰਦੀ ਹੈ। ਬਹੁਤ ਸਾਰੇ ਲੋਕਾਂ ਤੋਂ ਉਸ ਨੂੰ ਪ੍ਰੋਟੈਕਸ਼ਨ ਦਿੰਦੀ ਹੈ ਜਿਹੜੇ ਲੋਕ ਉਸ ਦਾ ਮਜ਼ਾਕ ਉਡਾ ਸਕਦੇ ਨੇ ਜਾਂ ਉਸ ਦੇ ਜਜ਼ਬਾਤਾਂ ਦਾ ਗਲਤ ਫਾਇਦਾ ਵੀ ਉਠਾ ਸਕਦੇ ਨੇ। ਉਹ ਜਾਣਦੀ ਹੈ ਕਿ ਇੱਥੇ ਕਿਹੜੀ ਜਗ੍ਹਾ ਦੇ ਉੱਤੇ ਚੁੱਪ ਰਹਿ ਕੇ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਹੈ, ਲੋਕਾਂ ਦਾ ਮਜ਼ਾਕ ਬਣਨ ਤੋਂ ਉਸਨੇ ਬਚਣਾ ਹੈ, ਉਸ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਹੈ। ਮਜ਼ਬੂਤ ਔਰਤ ਦੀ ਨਿਸ਼ਾਨੀ ਨੰਬਰ 2, ਜਿਹੜੀ ਮਜ਼ਬੂਤ ਔਰਤ ਹੁੰਦੀ ਹੈ ਉਹ ਕਦੇ ਵੀ ਕਿਸੇ ਤੋਂ ਉਮੀਦ ਨਹੀਂ ਰੱਖਦੀ, ਕਿਉਂਕਿ ਉਸਨੇ ਜ਼ਿੰਦਗੀ ਤੋਂ ਸਿੱਖ ਲਿਆ ਹੁੰਦਾ ਹੈ ਕਿ ਜਿੱਥੇ ਉਮੀਦ ਵੱਧ ਰੱਖੀ ਜਾਂਦੀ ਹੈ, ਦਰਦ ਅਤੇ ਦੁੱਖ ਤਕਲੀਫ ਉੱਥੇ ਹੀ ਵੱਧ ਹੁੰਦਾ ਹੈ। ਉਹ ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚੋਂ ਲੰਘਦੀ ਹੈ ਤੇ ਹੌਲੀ-ਹੌਲੀ ਉਸ ਨੂੰ ਇਹ ਤਜਰਬਾ ਤਾਂ ਹੋ ਹੀ ਜਾਂਦਾ ਕਿ ਉਮੀਦ ਨਹੀਂ ਰੱਖਣੀ। ਉਹ ਸਭ ਲਈ ਸਭ ਕੁਝ ਕਰਦੀ ਹੈ, ਪਰ ਦੂਜਿਆਂ ਤੋਂ ਆਸ਼ਾ ਨਹੀਂ ਰੱਖਦੀ ਕਿ ਉਹ ਲੋਕ ਵੀ ਉਸ ਦੇ ਲਈ ਉਹੀ ਕੁਝ ਕਰਨ ਜੋ ਉਹ ਕਰ ਰਹੀ ਹੈ। ਉਹ ਕਦੇ ਵੀ ਇਹ ਭੀਖ ਨਹੀਂ ਮੰਗਦੀ ਕਿ ਮੈਂ ਜੋ ਤੁਹਾਡੇ ਲਈ ਕਰ ਰਹੀ ਹਾਂ, ਤੁਸੀਂ ਵੀ ਮੇਰੇ ਲਈ ਕਰੋ। ਸਾਈਕੋਲੋਜੀ ਕਹਿੰਦੀ ਹੈ ਕਿ ਸਾਡੀਆਂ ਜਿਹੜੀਆਂ ਦੁੱਖਾਂ ਦਾ ਕਾਰਨ ਹੈ ਜ਼ਿਆਦਾਤਰ ਉਹ ਸਾਡੀਆਂ ਉਮੀਦਾਂ ਹੀ ਹੁੰਦੀਆਂ ਨੇ।
ਅਸੀਂ ਦੂਜਿਆਂ ਤੋਂ ਵੱਧ ਉਮੀਦਾਂ ਲਾ ਲੈਂਦੇ ਹਾਂ, ਇਸ ਕਰਕੇ ਅਸੀਂ ਅੰਦਰੋਂ ਟੁੱਟ ਜਾਂਦੇ ਹਾਂ, ਕਿਉਂਕਿ ਹਰ ਕੋਈ ਓਨਾ ਨਹੀਂ ਕਰਦਾ ਜਿੰਨੀ ਤੁਸੀਂ ਉਮੀਦ ਸਾਹਮਣੇ ਵਾਲੇ ਤੋਂ ਲਗਾ ਲੈਂਦੇ ਹੋ। ਜਿਹੜੇ ਲੋਕ ਆਪਣੇ ਰਿਸ਼ਤਿਆਂ ਦੇ ਵਿੱਚ ਉਮੀਦ ਦੀ ਆਸ ਘੱਟ ਰੱਖਦੇ ਨੇ, ਉਹ ਲੋਕ ਹਮੇਸ਼ਾ ਖੁਸ਼ ਰਹਿੰਦੇ ਨੇ ਤੇ ਉਹਨਾਂ ਦੇ ਜਿਹੜੇ ਰਿਸ਼ਤੇ ਨੇ ਉਹ ਵੀ ਮਜ਼ਬੂਤ ਬਣੇ ਰਹਿੰਦੇ ਨੇ। ਮਜ਼ਬੂਤ ਔਰਤ ਦੀ ਤੀਜੀ ਨਿਸ਼ਾਨੀ, ਉਹ ਚੁੱਪ ਰਹਿ ਕੇ ਵੀ ਬਹੁਤ ਕੁਝ ਕਹਿ ਜਾਂਦੀ ਆ। ਉਸ ਦੀ ਚੁੱਪੀ ਹੈ ਜਿਹੜੀ, ਉਹ ਹਜ਼ਾਰ ਸ਼ਬਦਾਂ ਦੇ ਉੱਪਰ ਵੀ ਭਾਰੀ ਪੈ ਜਾਂਦੀ ਆ। ਉਹ ਜ਼ਿਆਦਾ ਬੋਲਦੀ ਨਹੀਂ, ਕੁਝ ਨਹੀਂ ਕਹਿੰਦੀ, ਬਸ ਚੁੱਪ ਰਹਿੰਦੀ ਹੈ ਤੇ ਇਹੀ ਚੁੱਪੀ ਸਭ ਕੁਝ ਬਿਆਨ ਕਰ ਜਾਂਦੀ ਹੈ, ਉਸ ਦੇ ਦਿਲ ਦਾ ਹਾਲ ਹੈ ਜਿਹੜਾ ਉਹ ਬਿਆਨ ਕਰ ਦਿੰਦੀ ਹੈ। ਮਜ਼ਬੂਤ ਔਰਤ ਕਦੇ ਵੀ ਲੜਦੀ ਨਹੀਂ, ਚੀਖਦੀ ਨਹੀਂ, ਤਾਨੇ ਮਿਹਣੇ ਨਹੀਂ ਮਾਰਦੀ। ਉਹ ਸਭ ਕੁਝ ਅੰਦਰੋਂ ਹੀ ਸਮਝ ਰਹੀ ਹੁੰਦੀ ਹੈ ਕਿ ਕੀ ਠੀਕ ਹੈ, ਕੀ ਗਲਤ ਹੈ। ਪਰ ਯਾਦ ਰੱਖਿਓ, ਜਿਸ ਦਿਨ ਅਜਿਹੀ ਔਰਤ ਬੋਲ ਪਵੇ ਤਾਂ ਸਭ ਕੁਝ ਬਦਲ ਜਾਂਦਾ ਹੈ। ਮਜ਼ਬੂਤ ਔਰਤ ਦੀ ਚੌਥੀ ਨਿਸ਼ਾਨੀ ਹੈ ਕਿ ਉਹ ਆਪਣੇ ਆਪ ਨੂੰ ਸਭ ਤੋਂ ਅਖੀਰ ਵਿੱਚ ਰੱਖਦੀ ਹੈ। ਉਹ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ, ਪਤੀ ਨੂੰ, ਬੱਚਿਆਂ ਨੂੰ, ਸਭ ਨੂੰ ਪਹਿਲੇ ਨੰਬਰ ਤੇ ਰੱਖਦੀ ਹੈ ਤੇ ਆਪਣੇ ਆਪ ਨੂੰ ਸਭ ਤੋਂ ਬਾਅਦ ਵਿੱਚ ਰੱਖਦੀ ਹੈ। ਆਪਣੀਆਂ ਖੁਸ਼ੀਆਂ ਲਈ ਵੀ ਉਹ ਕੁਰਬਾਨੀ ਦੇ ਦਿੰਦੀ ਹੈ, ਆਪਣੇ ਸੁਪਨਿਆਂ ਦੀ ਵੀ ਕੁਰਬਾਨੀ ਦੇ ਦਿੰਦੀ ਹੈ। ਇਹ ਜਿਹੜੀ ਕੁਰਬਾਨੀ ਉਹ ਦਿੰਦੀ ਹੈ, ਇਹ ਉਸਦੀ ਕਮਜ਼ੋਰੀ ਤਾਂ ਨਹੀਂ ਹੁੰਦੀ, ਪਰ ਕਈ ਵਾਰੀ ਉਸਦੀ ਇਹ ਦਿੱਤੀ ਹੋਈ ਕੁਰਬਾਨੀ ਉਸਦੇ ਉੱਤੇ ਹੀ ਭਾਰੀ ਪੈ ਜਾਂਦੀ ਹੈ ਤੇ ਉਸਦਾ ਹੀ ਵੱਡਾ ਨੁਕਸਾਨ ਕਰ ਦਿੰਦੀ ਹੈ। ਮਜ਼ਬੂਤ ਔਰਤ ਦੀ ਨਿਸ਼ਾਨੀ ਨੰਬਰ 5 ਹੈ ਕਿ ਉਹ ਚੁੱਪ ਰਹਿੰਦੀ ਹੈ, ਸਭ ਕੁਝ ਸਹਿੰਦੀ ਹੈ ਤੇ ਕਿਸੇ ਨੂੰ ਦੱਸਦੀ ਨਹੀਂ। ਉਸ ਨੂੰ ਇਹ ਹੁੰਦਾ ਹੈ ਕਿ ਮੈਂ ਆਪਣੀ ਕਹਾਣੀ ਕਿਸੇ ਨੂੰ ਕੀ ਦੱਸਾਂ। ਹਰ ਇੱਕ ਇਨਸਾਨ ਦੀ ਆਪਣੀ ਲਾਈਫ ਹੈ, ਲਾਈਫ ਦੀ ਜਰਨੀ ਹੁੰਦੀ ਹੈ ਤੇ ਹਰ ਇਨਸਾਨ ਹੈ ਜਿਹੜਾ ਉਹ ਆਪਣੀਆਂ ਉਲਝਣਾਂ ਦੇ ਵਿੱਚ ਹੈ ਤੇ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੁੰਦਾ ਹੈ ਕਿ ਮੇਰੀ ਵੀ ਆਪਣੀ ਇਹ ਲੜਾਈ ਆ, ਮੇਰੀ ਆਪਣੀ ਅਲੱਗ ਜਰਨੀ ਹੈ, ਮੈਂ ਇਹਨੂੰ ਕਿਸੇ ਹੋਰ ਨਾਲ ਕੰਪੇਅਰ ਵੀ ਨਹੀਂ ਕਰ ਸਕਦੀ ਕਿ ਇਹ ਮੇਰੀ ਆਪਣੀ ਲੜਾਈ ਹੈ ਤੇ ਮੈਨੂੰ ਆਪ ਹੀ ਲੜਨੀ ਪੈਣੀ ਹੈ। ਬੇਸ਼ੱਕ ਉਹ ਇਹ ਜ਼ਿੰਦਗੀ ਦੇ ਨਾਲ ਲੜਦੀ ਲੜਦੀ ਥੱਕ ਚੁੱਕੀ ਹੁੰਦੀ ਹੈ, ਅੱਕ ਚੁੱਕੀ ਹੁੰਦੀ ਹੈ। ਮਜ਼ਬੂਤ ਹੋਣ ਕਰਕੇ ਉਹ ਹਰ ਸਿਚੁਏਸ਼ਨ ਦਾ ਸਾਹਮਣਾ ਕਰਦੀ ਹੈ। ਪਰ ਜਿਹੜੀਆਂ ਕਮਜ਼ੋਰ ਔਰਤਾਂ ਹੁੰਦੀਆਂ ਨੇ, ਉਹ ਵਾਰ-ਵਾਰ ਸ਼ਿਕਾਇਤਾਂ ਕਰਦੀਆਂ ਨੇ ਕਿ ਆਹ ਠੀਕ ਨਹੀਂ, ਉਹ ਠੀਕ ਨਹੀਂ। ਪਰ ਮਜ਼ਬੂਤ ਔਰਤ ਕਦੇ ਵੀ ਕਿਸੇ ਗੱਲ ਦੀ ਸ਼ਿਕਾਇਤ ਨਹੀਂ ਕਰਦੀ, ਕੋਸ਼ਿਸ਼ ਕਰਦੀ ਹੈ ਕਿ ਉਹਨਾਂ ਚੀਜ਼ਾਂ ਨੂੰ ਠੀਕ ਕਿਵੇਂ ਕੀਤਾ ਜਾਵੇ। ਨਿਸ਼ਾਨੀ ਨੰਬਰ 6, ਮਜ਼ਬੂਤ ਔਰਤ ਹਰ ਵਾਰ ਟੁੱਟ ਕੇ ਵੀ ਆਪਣੇ ਆਪ ਨੂੰ ਸੰਭਾਲ ਲੈਂਦੀ ਹੈ। ਬਹੁਤ ਸਾਰੇ ਦੁੱਖਾਂ ਤਕਲੀਫਾਂ ਵਿੱਚ ਲੰਘਣ ਤੋਂ ਬਾਅਦ ਵੀ ਉਹ ਇਹ ਜਾਣਦੀ ਹੈ ਕਿ ਹਰ ਕੋਈ ਇਨਸਾਨ ਹੱਥ ਫੜ ਕੇ ਉਸ ਨੂੰ ਸਹਾਰਾ ਨਹੀਂ ਦੇ ਸਕਦਾ। ਉਹ ਇੰਨੇ ਜ਼ਿਆਦਾ ਦੁੱਖਾਂ ਤਕਲੀਫਾਂ ਦੇ ਵਿੱਚੋਂ ਲੰਘ ਰਹੀ ਹੁੰਦੀ ਹੈ, ਕਈ ਵਾਰੀ ਟੁੱਟ ਕੇ ਗਿਰ ਚੁੱਕੀ ਹੁੰਦੀ ਹੈ ਤੇ ਆਪਣੇ ਆਪ ਹੀ ਉਹ ਆਪਣੇ ਆਪ ਨੂੰ ਸੰਭਾਲਦੀ ਹੈ ਤੇ ਆਪਣੇ ਆਪ ਹੀ ਖੜਾ ਹੋਣਾ ਜਾਣਦੀ ਹੈ ਕਿ ਇਹਨਾਂ ਤਕਲੀਫਾਂ ਦੇ ਵਿੱਚੋਂ ਕਿਵੇਂ ਨਿਕਲਣਾ ਹੈ, ਕਿਉਂਕਿ ਉਹਦਾ ਮਾਈਂਡ ਸੈਟ ਹੀ ਇਸ ਤਰ੍ਹਾਂ ਬਣਿਆ ਹੁੰਦਾ ਹੈ ਕਿ ਮੈਂ ਹੀ ਆਪਣੇ ਆਪ ਨੂੰ ਠੀਕ ਕਰਨਾ, ਇਹਨਾਂ ਚੀਜ਼ਾਂ ਨੂੰ ਮੈਂ ਹੀ ਠੀਕ ਕਰਨਾ। ਉਹ ਕਿਸੇ ਤੋਂ ਕਦੇ ਵੀ ਕੋਈ ਆਸ ਨਹੀਂ ਰੱਖਦੀ, ਉਮੀਦ ਨਹੀਂ ਰੱਖਦੀ। ਇਸ ਲਈ ਹਮੇਸ਼ਾ ਹੀ ਉਹ ਆਪਣੇ ਆਪ ਦਾ ਸਹਾਰਾ ਆਪ ਹੀ ਬਣਦੀ ਹੈ। ਨਿਸ਼ਾਨੀ ਨੰਬਰ 7, ਜਦੋਂ ਮਜ਼ਬੂਤ ਔਰਤ ਦੂਰ ਹੁੰਦੀ ਹੈ ਤਾਂ ਪੂਰੀ ਤਰ੍ਹਾਂ ਦੂਰ ਹੋ ਜਾਂਦੀ ਹੈ। ਇੱਕ ਮਜ਼ਬੂਤ ਔਰਤ ਕਦੇ ਵੀ ਇਹ ਧਮਕੀ ਨਹੀਂ ਦਿੰਦੀ ਕਿ ਮੈਂ ਤੇਰੇ ਤੋਂ ਦੂਰ ਹੋ ਜਾਣਾ, ਪਰ ਉਹ ਹਮੇਸ਼ਾ ਲਈ ਦੂਰ ਹੋ ਜਾਂਦੀ ਹੈ। ਜਿਹੜਾ ਰਿਸ਼ਤਾ ਉਸ ਨੂੰ ਦੁੱਖ ਦਿੰਦਾ ਹੈ, ਤਕਲੀਫ ਦਿੰਦਾ, ਉਹ ਉਹਨੂੰ 1000, 2000, ਬਹੁਤ ਸਾਰੇ ਮੌਕੇ ਜਦੋਂ ਉਹ ਦੇ ਦਿੰਦੀ ਹੈ, ਉਹਨੂੰ ਪਤਾ ਲੱਗਦਾ ਕਿ ਇਸ ਬੰਦੇ ਨੂੰ, ਇਸ ਵਿਅਕਤੀ ਨੂੰ ਤੁਸੀਂ ਜਿੰਨਾ ਮਰਜ਼ੀ ਮੌਕੇ ਦੇ ਲਓ, ਇਹ ਨਹੀਂ ਸੁਧਰ ਸਕਦਾ, ਤੁਹਾਨੂੰ ਬਹੁਤ ਜ਼ਿਆਦਾ ਦੁੱਖ ਤਕਲੀਫ ਦੇ ਰਿਹਾ। ਜਦੋਂ ਗੱਲ ਹੱਦ ਤੋਂ ਬਾਹਰ ਚਲੀ ਜਾਂਦੀ ਹੈ ਤਾਂ ਅਜਿਹੀ ਔਰਤ ਕਦੇ ਵੀ ਸ਼ੋਰ ਸ਼ਰਾਬਾ ਨਹੀਂ ਕਰਦੀ, ਲੜਾਈ ਝਗੜਾ ਨਹੀਂ ਕਰਦੀ, ਚੁੱਪਚਾਪ ਜ਼ਿੰਦਗੀ ਦੇ ਵਿੱਚੋਂ, ਉਸ ਵਿਅਕਤੀ ਦੀ ਜ਼ਿੰਦਗੀ ਦੇ ਵਿੱਚੋਂ ਬਾਹਰ ਚਲੀ ਜਾਂਦੀ ਆ ਤੇ ਉਸ ਨੂੰ ਹਮੇਸ਼ਾ ਲਈ ਦੂਰ ਕਰ ਦਿੰਦੀ ਹੈ ਤੇ ਕਦੇ ਵੀ ਵਾਪਸ ਨਹੀਂ ਆਉਂਦੀ, ਕਿਉਂਕਿ ਉਸਨੇ ਜਿਹੜਾ ਇਹ ਫੈਸਲਾ ਕੀਤਾ ਹੁੰਦਾ ਦੂਰ ਜਾਣ ਦਾ, ਇਹ ਬਹੁਤ ਸੋਚ ਸਮਝ ਕੇ ਕੀਤਾ ਹੁੰਦਾ ਹੈ, ਬਹੁਤ ਜ਼ਿਆਦਾ ਉਸਨੇ ਸਹਿਆ ਹੁੰਦਾ, ਇਸ ਲਈ ਉਹ ਪੂਰੇ ਤਰੀਕੇ ਨਾਲ ਦੂਰ ਹੁੰਦੀ ਆ ਤੇ ਉਹਦਾ ਪੱਕਾ ਫੈਸਲਾ ਹੁੰਦਾ ਹੈ। ਯਾਦ ਰੱਖੋ, ਅਜਿਹੀ ਔਰਤ ਦੀ ਚੁੱਪੀ ਨੂੰ ਕਦੇ ਵੀ ਉਸਦੀ ਕਮਜ਼ੋਰੀ ਨਾ ਸਮਝੋ। ਕਈ ਵਾਰੀ ਉਸਦੀ ਚੁੱਪੀ ਇੱਕ ਫੈਸਲਾ ਬਣ ਜਾਂਦੀ ਹੈ। ਇੱਥੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇਮੋਸ਼ਨਲ ਕਹਾਣੀ ਸੁਣਾਉਂਦੀ ਹਾਂ। ਇੱਕ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ ਜਿਹੜੀ ਕਿ ਬਹੁਤ ਜ਼ਿਆਦਾ ਦੁੱਖ ਤਕਲੀਫ ਸਹਿੰਦੀ ਸੀ ਤੇ ਉਹ ਹਰ ਵਾਰ ਕਹਿ ਦਿੰਦੀ ਸੀ ਕਿ ਚਲੋ ਕੋਈ ਗੱਲ ਨਹੀਂ। ਜਿੰਨੀ ਵੀ ਦੁੱਖ ਤਕਲੀਫ ਉਹਨੂੰ ਦਿੱਤੀ ਜਾਂਦੀ ਤੇ ਉਹ ਹਮੇਸ਼ਾ ਹੀ ਕਹਿੰਦੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰ ਇੱਕ ਦਿਨ ਉਹ ਵੀ ਆਇਆ ਜਿਸ ਦਿਨ ਉਸਨੇ ਇਹ ਕਹਿਣਾ ਹੀ ਛੱਡ ਦਿੱਤਾ ਕਿ ਕੋਈ ਗੱਲ ਨਹੀਂ। ਫਿਰ ਲੋਕਾਂ ਨੂੰ ਸਮਝ ਆਈ ਕਿ ਕੋਈ ਗੱਲ ਨਹੀਂ ਕਹਿਣ ਦਾ ਮਤਲਬ ਵੀ ਹੁੰਦਾ ਹੈ ਬਹੁਤ ਕੁਝ, ਕਿਉਂਕਿ ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਚੁੱਪ ਰਹਿ ਕੇ ਵੀ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਨੇ ਜਿਹੜੀਆਂ ਆਪਣੀ ਜ਼ਿੰਦਗੀ ਦੇ ਵਿੱਚ ਲੜ ਰਹੀਆਂ ਹੁੰਦੀਆਂ ਨੇ। ਪਰ ਅਜਿਹੀਆਂ ਔਰਤਾਂ ਇੰਨੀਆਂ ਮਜ਼ਬੂਤ ਹੁੰਦੀਆਂ ਨੇ ਕਿ ਉਹ ਆਪਣੇ ਦਰਦ ਇੰਨੇ ਜ਼ਿਆਦਾ ਸਹਿ ਕੇ ਵੀ ਕਿਸੇ ਨੂੰ ਦੱਸਦੀਆਂ ਨਹੀਂ ਤੇ ਆਪਣੀ ਲੜਾਈ ਆਪਣੇ ਆਪ ਲੜਦੀਆਂ ਨੇ ਤੇ ਉਹਦੇ ਵਿੱਚ ਜਿੱਤ ਵੀ ਪ੍ਰਾਪਤ ਕਰਦੀਆਂ ਨੇ। ਇੰਨੀ ਲੜਾਈ, ਇੰਨਾ ਦੁੱਖ ਦਰਦ ਸਹਿਣ ਦੇ ਬਾਵਜੂਦ ਵੀ ਅਜਿਹੀਆਂ ਔਰਤਾਂ ਅਜਿਹੇ ਰਿਸ਼ਤਿਆਂ ਨੂੰ, ਅਜਿਹੇ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਚੁੱਪਚਾਪ ਬਾਹਰ ਕੱਢ ਦਿੰਦੀਆਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਕਦੇ ਨਹੀਂ ਸਮਝਿਆ, ਕਦੇ ਕਦਰ ਨਹੀਂ ਕੀਤੀ ਹੈਗੀ, ਕਦੇ ਕਦੇ ਜਾਣਿਆ ਹੀ ਨਹੀਂ ਕਿ ਉਸ ਦੀਆਂ ਭਾਵਨਾਵਾਂ ਕੀ ਨੇ। ਜੇਕਰ ਤੁਹਾਡੇ ਵੀ ਆਸ-ਪਾਸ ਐਦਾਂ ਦੀਆਂ ਕੋਈ ਔਰਤ ਹੈ ਤਾਂ ਉਸ ਦੀ ਚੁੱਪੀ ਨੂੰ ਸਮਝੋ, ਉਸ ਦੀ ਕਦਰ ਕਰੋ, ਨਹੀਂ ਤਾਂ ਉਹ ਔਰਤ ਤੁਹਾਡੀ ਜ਼ਿੰਦਗੀ ਵਿੱਚੋਂ ਹਮੇਸ਼ਾ ਲਈ ਦੂਰ ਹੋ ਜਾਵੇਗੀ। ਜੇ ਇਹ ਵੀਡੀਓ ਤੁਹਾਡੇ ਦਿਲ ਤੱਕ ਪਹੁੰਚੀ ਹੋਵੇ ਤਾਂ Like ਕਰ ਦਿਓ, Share ਕਰ ਦਿਓ, ਹਾਈਪ ਕਰ ਦਿਓ ਤੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਅੱਗੇ ਤੋਂ ਹੋਰ ਵੀ ਮੈਂ ਤੁਹਾਡੇ ਲਈ ਇਦਾਂ ਦੀ ਮੋਟੀਵੇਸ਼ਨਲ ਵੀਡੀਓ ਬਣਾਉਂਦੀ ਰਵਾਂਗੀ ਤੇ ਜਲਦੀ ਹੀ ਮਿਲਾਂਗੇ ਆਪਾਂ ਕਿਸੇ ਹੋਰ ਨਵੇਂ ਵੀਡੀਓ ਵਿੱਚ। Thank you for watching.